ਸਤਿ ਸ੍ਰੀ ਅਕਾਲ। ਅੱਜ ਅਸੀਂ ਇੱਕ ਅਜਿਹੇ ਵਿਸ਼ੇ ਤੇ ਗੱਲ ਕਰ ਰਹੇ ਹਾਂ ਜਿਸ ਬਾਰੇ ਨਾ ਅਕਸਰ ਭਾਰਤ ਵਿੱਚ ਬੜੀ ਚੁੱਪੀ ਰਹਿੰਦੀ ਆ। ਸੈਕਸ ਸਿੱਖਿਆ, ਆਮ ਜਿਨਸੀ ਸਮੱਸਿਆਵਾਂ ਤੇ ਇੱਕ ਬਿਹਤਰ ਜਿਨਸੀ ਜੀਵਨ ਕਿਵੇਂ ਬਣਾਈਏ।
ਹਾਂਜੀ।
ਸਾਡੇ ਕੋਲ ਡਾਕਟਰ ਸੰਕਲਪ ਜੈਨ ਦੇ ਇੱਕ ਇੰਟਰਵਿਊ ਤੋਂ ਕੁਝ ਖਾਸ ਨੁਕਤੇ ਨੇ। ਇਹਨਾਂ ਤੋਂ ਨਾ ਸ਼ਾਇਦ ਇਸ ਚੁੱਪੀ ਦੇ ਪਿੱਛੇ ਦੀ ਅਸਲੀਅਤ ਸਮਝ ਆਵੇ। ਚਲੋ ਇਸ ਤੇ ਗੱਲ ਕਰਦੇ ਹਾਂ।
ਹਾਂਜੀ, ਬਿਲਕੁਲ। ਇਹ ਬਹੁਤ ਬਹੁਤ ਜ਼ਰੂਰੀ ਵਿਸ਼ਾ ਹੈ ਕਿਉਂਕਿ ਭਾਰਤ ਵਿੱਚ ਸੈਕਸ ਬਾਰੇ ਗੱਲ ਕਰਨ 'ਚ ਜਿਹੜੀ ਝਿਜਕ ਹੈ ਨਾ, ਉਹ ਇੱਕ ਵੱਡੀ ਸਮੱਸਿਆ ਵਾ। ਇਸ ਨੂੰ ਇੱਕ ਆਮ, ਇੱਕ ਸਿਹਤਮੰਦ ਵਿਸ਼ਾ ਬਣਾਉਣ ਦੀ ਲੋੜ ਹੈ। ਇਹ ਸਾਡੀਆਂ ਸਮਾਜਿਕ ਧਾਰਨਾਵਾਂ ਤੇ ਨਿੱਜੀ ਜ਼ਿੰਦਗੀਆਂ ਤੇ ਬਹੁਤ ਡੂੰਘਾ ਅਸਰ ਪਾਉਂਦਾ ਹੈ ਮਤਲਬ।
ਤੇ ਡਾਕਟਰ ਜੈਨ ਦੀ ਗੱਲਬਾਤ ਇਹੀ ਪਾਲਾ ਦਿਖਾਉਂਦੀ ਆ। ਉਹ ਦੱਸਦੇ ਨੇ ਕਿ ਭਾਰਤੀ ਔਰਤਾਂ ਵਿੱਚ ਔਰਗੈਜ਼ਮ ਦੀ ਕਮੀ ਇੱਕ ਵੱਡੀ ਪਰ ਅਕਸਰ ਅਣਕਹੀ ਸਮੱਸਿਆ ਹੈ।
ਬਿਲਕੁਲ।
ਕਈ ਵਾਰ ਤਾਂ, ਜਿਵੇਂ ਉਹ ਕਹਿੰਦੇ ਨੇ, 45-50 ਸਾਲ ਦੀ ਉਮਰ ਤੱਕ ਵੀ ਅਨੁਭਵ ਨਹੀਂ ਹੁੰਦਾ। ਕਾਰਨ ਉਹੀ ਜਾਣਕਾਰੀ ਦੀ ਘਾਟ, ਸਮਾਜ ਦਾ ਦਬਾਅ ਤੇ ਜ਼ਿੰਮੇਵਾਰੀਆਂ।
ਹਾਂ, ਤੇ ਇਸ ਵਿੱਚ ਇੱਕ ਹੋਰ ਗੱਲ ਜਿਹੜੀ ਗੰਭੀਰ ਬਣਾਉਂਦੀ ਹੈ, ਉਹ ਇਹ ਕਿ ਔਰਗੈਜ਼ਮ ਸਿਰਫ ਸਰੀਰਕ ਖੁਸ਼ੀ ਨਹੀਂ ਹੈ, ਇਹ ਭਾਵਨਾਤਮਕ ਸੰਤੁਲਨ ਲਈ ਵੀ ਜ਼ਰੂਰੀ ਹੈ। ਇਹ ਸਰੀਰ ਦੇ ਸਿੰਪਥੈਟਿਕ ਤੇ ਪੈਰਾਸਿੰਪਥੈਟਿਕ ਸਿਸਟਮ ਨੂੰ ਕਹਿ ਲਓ ਸੰਤੁਲਿਤ ਕਰਦਾ ਹੈ, ਡੋਪਾਮੀਨ ਵਰਗੇ ਹਾਰਮੋਨ ਛੱਡਦਾ ਹੈ। ਜੇ ਇਹ ਨਾ ਹੋਵੇ ਤਾਂ ਇੱਕ ਭਾਵਨਾਤਮਕ ਖਾਲੀਪਣ ਜਿਹਾ ਆ ਜਾਂਦਾ ਹੈ। ਤੇ ਹਾਂ, ਡਾਕਟਰ ਜੈਨ ਇਹ ਵੀ ਕਹਿੰਦੇ ਨੇ ਕਿ ਪੜ੍ਹਾਈ ਲਿਖਾਈ, ਐਕਸਪੋਜ਼ਰ ਕਰਕੇ ਨਾ ਮੱਧ ਵਰਗ ਤੇ ਉੱਚ ਵਰਗ ਦੀਆਂ ਔਰਤਾਂ ਦੇ ਤਜਰਬਿਆਂ 'ਚ ਫਰਕ ਹੋ ਸਕਦਾ ਹੈ।
ਤਾਂ ਮਤਲਬ ਜਾਣਕਾਰੀ ਦੀ ਘਾਟ ਸਿਰਫ ਖੁਸ਼ੀ ਤੇ ਨਹੀਂ, ਸਿੱਧਾ ਭਾਵਨਾਤਮਕ ਸਿਹਤ ਤੇ ਵੀ ਅਸਰ ਪਾ ਰਹੀ ਹੈ।
ਬਿਲਕੁਲ, ਸਿੱਧਾ ਅਸਰ।
ਜੇ ਇਹ ਔਰਤਾਂ ਦੀ ਹਾਲਤ ਹੈ ਤਾਂ ਮਰਦਾਂ ਵਾਲੇ ਪਾਸੇ ਕੀ ਚੱਲ ਰਿਹਾ ਹੈ? ਉੱਥੇ ਕੀ ਆਮ ਸਮੱਸਿਆਵਾਂ ਨੇ?
ਮਰਦਾਂ ਵਿੱਚ ਦੇਖੋ, premature ejaculation ਯਾਨੀ ਕਿ ਸ਼ੀਘਰ ਪਤਨ ਬਹੁਤ ਬਹੁਤ ਆਮ ਹੈ। ਡਾਕਟਰ ਜੈਨ ਦੇ ਹਿਸਾਬ ਨਾਲ 30 ਸਾਲ ਤੋਂ ਘੱਟ ਦੇ ਕਰੀਬ 95% ਮਰੀਜ਼ ਇਸੇ ਲਈ ਆਉਂਦੇ ਨੇ।
95%? ਓਹੋ!
ਹਾਂਜੀ। ਇਸ ਦਾ ਇੱਕ ਕਾਰਨ ਉਹ ਦੱਸਦੇ ਨੇ ਬਹੁਤ ਜ਼ਿਆਦਾ ਹਸਤਰਸੀ, ਜਿਸ ਨਾਲ ਵੀਨਸ ਲੀਕੇਜ ਹੋ ਸਕਦਾ ਹੈ। ਮਤਲਬ ਲਿੰਗ ਦੀਆਂ ਨਾੜੀਆਂ ਖੂਨ ਰੋਕ ਨਹੀਂ ਪਾਉਂਦੀਆਂ ਠੀਕ ਤਰ੍ਹਾਂ। ਤੇ ਇਰੈਕਟਾਈਲ ਡਿਸਫੰਕਸ਼ਨ ਯਾਨੀ ਨਾਮਰਦੀ, ਉਹ 30 ਤੋਂ ਬਾਅਦ ਜ਼ਿਆਦਾ ਦੇਖਣ ਨੂੰ ਮਿਲਦੀ ਹੈ। ਤੇ ਅਫਸੋਸ ਦੀ ਗੱਲ ਇਹ ਹੈ ਕਿ ਮਰਦਾਂ ਨੂੰ ਨਾ ਇਸ ਮੁੱਦੇ ਤੇ ਗੱਲ ਕਰਨ ਲਈ ਉਨੀ ਸੋਸ਼ਲ ਸਪੋਰਟ ਨਹੀਂ ਮਿਲਦੀ।
ਸਹੀ ਗੱਲ ਹੈ।
ਇਸ ਸਭ ਦੇ ਵਿਚਕਾਰ ਫਿਰ ਸੈਕਸ਼ੂਅਲ ਕੈਮਿਸਟਰੀ ਦੀ ਗੱਲ ਆਉਂਦੀ ਹੈ। ਇਹ ਕੀ ਚੀਜ਼ ਹੈ? ਕੀ ਇਹ ਪਹਿਲਾਂ ਤੋਂ ਹੁੰਦੀ ਹੈ ਜਾਂ ਬਣਾਉਣੀ ਪੈਂਦੀ ਹੈ?
ਇਹ ਬੜੀ ਦਿਲਚਸਪ ਗੱਲ ਡਾਕਟਰ ਜੈਨ ਨੇ ਕਹੀ। ਉਹ ਕਹਿੰਦੇ ਨੇ ਕਿ ਸੈਕਸ਼ੂਅਲ ਕੈਮਿਸਟਰੀ ਨਾ ਕੁਦਰਤੀ ਨਹੀਂ ਹੁੰਦੀ, ਇਸ ਨੂੰ ਬਣਾਉਣਾ ਪੈਂਦਾ ਹੈ ਮਿਹਨਤ ਨਾਲ। ਇਹ ਇੱਕ ਵੱਡਾ ਭੁਲੇਖਾ ਦੂਰ ਕਰਦੀ ਹੈ ਗੱਲ।
ਅੱਛਾ, ਤਾਂ ਬਣਾਉਣੀ ਪੈਂਦੀ ਹੈ।
ਹਾਂਜੀ, ਇਸ ਲਈ ਆਪਣੇ ਸਾਥੀ ਦੀਆਂ ਲੋੜਾਂ ਨੂੰ ਸਮਝਣਾ, ਉਹਨਾਂ ਦਾ ਸਤਿਕਾਰ ਕਰਨਾ, ਇਹ ਬਹੁਤ ਜ਼ਰੂਰੀ ਹੈ। ਡਾਕਟਰ ਜੈਨ ਤਾਂ ਇੱਥੋਂ ਤੱਕ ਕਹਿੰਦੇ ਨੇ ਕਿ ਮਰਦ ਦਾ ਇਹ ਕਹਿ ਲਓ ਕਰਤੱਵ ਹੈ ਕਿ ਉਹ ਸਾਥੀ ਨੂੰ ਔਰਗੈਜ਼ਮ ਦਾ ਅਨੁਭਵ ਕਰਵਾਏ। ਵਾਹ!
ਤਾਂ ਫਿਰ ਇਸ ਕੈਮਿਸਟਰੀ ਨੂੰ ਬਣਾਉਣ ਦੇ ਤਰੀਕੇ ਕੀ ਨੇ? ਇੱਕ ਬਿਹਤਰ ਸੈਕਸ ਲਾਈਫ ਲਈ ਕੀ ਕਰਨਾ ਚਾਹੀਦਾ ਹੈ? ਡਾਕਟਰ ਜੈਨ ਤਿੰਨ ਚੀਜ਼ਾਂ ਤੇ ਜ਼ੋਰ ਦਿੰਦੇ ਨੇ: ਫੋਰਪਲੇ, ਰੋਲ ਪਲੇ ਤੇ ਰਾਉਂਡਸ।
ਹਾਂ, ਫੋਰਪਲੇ, ਇਹ ਤਾਂ ਔਰਤਾਂ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਦੱਸਿਆ ਗਿਆ ਹੈ।
ਕਿੰਨਾ ਕੁ?
ਲਗਭਗ 99% ਔਰਤਾਂ ਨੂੰ, ਉਹ ਕਹਿੰਦੇ ਨੇ, ਆਰਗੈਜ਼ਮ ਲਈ ਫੋਰਪਲੇ ਚਾਹੀਦਾ ਹੀ ਚਾਹੀਦਾ ਹੈ। ਪਰ ਇਹ ਸਿਰਫ ਸਰੀਰਕ ਛੋਹ ਨਹੀਂ ਹੈ, ਇਹ ਸਮਝਣਾ ਜ਼ਰੂਰੀ ਹੈ। ਇਸ ਦੀ ਸ਼ੁਰੂਆਤ ਗੱਲਬਾਤ, ਸਤਿਕਾਰ ਤੇ ਇੱਕ ਦੂਜੇ ਦੇ ਸਰੀਰ ਦੇ ਸੰਵੇਦਨਸ਼ੀਲ ਹਿੱਸਿਆਂ ਨੂੰ ਜਾਣਨ ਨਾਲ ਹੁੰਦੀ ਹੈ। ਇਹ ਇੱਕ ਤਰ੍ਹਾਂ ਦੀ ਮਾਨਸਿਕ ਤੇ ਭਾਵਨਾਤਮਕ ਤਿਆਰੀ ਵੀ ਹੈ।
ਠੀਕ ਹੈ। ਤੇ ਰੋਲ ਪਲੇ? ਇਸ ਸ਼ਬਦ ਸੁਣ ਕੇ ਸ਼ਾਇਦ ਕਈ ਲੋਕ ਕੁਝ ਹੋਰ ਸੋਚਣ।
ਹਾਂ, ਪਰ ਇੱਥੇ ਰੋਲ ਪਲੇ ਦਾ ਮਤਲਬ ਜ਼ਿਆਦਾਤਰ ਰਿਸ਼ਤੇ 'ਚੋਂ ਨਾ ਉਹ ਇੱਕ ਰਸਤਾ ਮੋਨੋਟਨੀ ਨੂੰ ਤੋੜਨਾ ਹੈ, ਉਤਸ਼ਾਹ ਵਾਪਸ ਲਿਆਉਣਾ ਹੈ।
ਅੱਛਾ, ਕਿਵੇਂ?
ਕੁਝ ਸਧਾਰਨ ਚੀਜ਼ਾਂ ਨਾਲ, ਜਿਵੇਂ ਮਾਹੌਲ ਬਦਲ ਲਿਆ, ਮੋਮਬੱਤੀਆਂ ਜਗਾ ਲੀਆਂ, ਕੋਈ ਖਾਸ ਕੱਪੜੇ ਪਾ ਲਏ, ਸਫਾਈ ਦਾ ਧਿਆਨ, ਪਰਫਿਊਮ, ਨਵੇਂ ਅੰਡਰਵੀਅਰ, ਕੁਝ ਵੀ ਜੋ ਨਵਾਂਪਣ ਲਿਆਵੇ।
ਸਮਝ ਗਈ। ਤੇ ਤੀਜੀ ਚੀਜ਼, ਰਾਉਂਡਸ, ਇਸ ਦਾ ਕੀ ਮਤਲਬ ਹੋਇਆ?
ਰਾਉਂਡਸ ਦਾ ਮਤਲਬ ਸਿਰਫ ਗਿਣਤੀ ਨਹੀਂ ਕਿ ਕਿੰਨੀ ਵਾਰ ਸੈਕਸ ਕਰਨਾ। ਡਾਕਟਰ ਜੈਨ ਅਸਲ ਵਿੱਚ ਜ਼ੋਰ ਦਿੰਦੇ ਨੇ ਮਿਆਦ ਤੇ। ਇੱਕ ਚੰਗੇ ਸੰਤੁਸ਼ਟੀਜਨਕ ਸੈਕਸ ਸੈਸ਼ਨ ਦੀ ਮਿਆਦ ਫੋਰਪਲੇ ਸਮੇਤ ਲਗਭਗ 25 ਮਿੰਟ ਹੋਣੀ ਚਾਹੀਦੀ ਹੈ।
25 ਮਿੰਟ, ਠੀਕ।
ਹਾਂ, ਮਤਲਬ ਗੁਣਵੱਤਾ ਤੇ ਧਿਆਨ ਦੇਣਾ, ਸਿਰਫ ਗਿਣਤੀ ਤੇ ਨਹੀਂ।
ਡਾਕਟਰ ਜੈਨ ਕੁਝ ਚੇਤਾਵਨੀਆਂ ਵੀ ਦਿੰਦੇ ਨੇ, ਹਨਾ?
ਹਾਂ।
ਖਾਸ ਕਰਕੇ ਹੱਥਰਸੀ ਤੇ ਪੌਣ ਨੂੰ ਲੈ ਕੇ।
ਬਿਲਕੁਲ। ਉਹ ਸਾਫ਼ ਕਹਿੰਦੇ ਨੇ ਕਿ ਬਹੁਤ ਜ਼ਿਆਦਾ ਹੱਥਰਸੀ, ਜਿਵੇਂ ਹਫ਼ਤੇ 'ਚ ਇੱਕ ਦੋ ਵਾਰ ਤੋਂ ਵੱਧ, ਜਾਂ ਫਿਰ ਪੌਣ ਦੀ ਬਹੁਤ ਜ਼ਿਆਦਾ ਵਰਤੋਂ ਪੀਈ ਦਾ ਕਾਰਨ ਬਣ ਸਕਦੀ ਹੈ। ਤੇ ਇਸ ਤੋਂ ਵੀ ਵੱਧ ਖਤਰਨਾਕ ਇਹ ਹੋ ਸਕਦਾ ਹੈ ਕਿ ਬੰਦਾ ਅਸਲ ਸੈਕਸ ਨਾਲੋਂ ਹੱਥਰਸੀ ਨੂੰ ਤਰਜੀਹ ਦੇਣ ਲੱਗ ਪਵੇ। ਇਸ ਨਾਲ ਸੈਕਸ ਰਹਿਤ ਵਿਆਹ ਵਰਗੀ ਸਥਿਤੀ ਵੀ ਬਣ ਸਕਦੀ ਹੈ। ਸੰਤੁਲਨ ਬਹੁਤ ਜ਼ਰੂਰੀ ਹੈ।
ਤਾਂ ਸਰੀਰਕ ਤੇ ਮਾਨਸਿਕ ਤੰਦਰੁਸਤੀ ਦਾ ਵੀ ਰੋਲ ਹੋਵੇਗਾ ਇਸ ਸਭ ਵਿੱਚ?
ਬਹੁਤ ਵੱਡਾ ਰੋਲ ਹੈ। ਚੰਗਾ ਸਟੈਮਿਨਾ, ਲਚਕੀਲਾਪਣ, ਫਲੈਕਸੀਬਿਲਿਟੀ, ਪੇਟ ਦੀ ਸਿਹਤ ਠੀਕ ਹੋਣਾ, ਤਣਾਅ ਘੱਟ ਹੋਣਾ, ਇਹ ਸਭ ਸਿੱਧਾ ਅਸਰ ਪਾਉਂਦੇ ਨੇ। ਤੇ ਨਾਲ ਹੀ ਮਾਨਸਿਕ ਸਿਹਤ, ਆਤਮ ਵਿਸ਼ਵਾਸ ਤੇ ਆਪਣੇ ਸਰੀਰ ਬਾਰੇ ਸਕਾਰਾਤਮਕ ਸੋਚਣਾ ਵੀ ਓਨਾ ਹੀ ਜ਼ਰੂਰੀ ਹੈ ਜਿੰਨੀ ਸਰੀਰਕ ਤੰਦਰੁਸਤੀ।
ਤਾਂ ਕੁੱਲ ਮਿਲਾ ਕੇ ਸਾਰੀ ਗੱਲਬਾਤ ਦਾ ਸਾਰ ਕੀ ਨਿਕਲਿਆ? ਡਾਕਟਰ ਜੈਨ ਦੇ ਨੁਕਤਿਆਂ ਤੋਂ ਇਹ ਸਾਫ਼ ਹੈ ਕਿ ਸੈਕਸ ਸਿਰਫ ਇੱਕ ਸਰੀਰਕ ਕੰਮ ਨਹੀਂ ਹੈ, ਇਹ ਬਹੁਤ ਕੁਝ ਹੋਰ ਵੀ ਹੈ।
ਹਾਂ, ਇਸ ਵਿੱਚ ਭਾਵਨਾਵਾਂ ਨੇ, ਮਾਨਸਿਕਤਾ ਹੈ, ਸਿਹਤ ਹੈ ਤੇ ਸਭ ਤੋਂ ਵੱਧ ਆਪਸੀ ਸਮਝ ਤੇ ਗੱਲਬਾਤ ਹੈ। ਤੇ ਅੰਤ ਵਿੱਚ ਇਹ ਸਾਨੂੰ ਸੋਚਣ ਲਈ ਮਜਬੂਰ ਕਰਦਾ ਹੈ ਨਾ ਕਿ ਅਸੀਂ ਆਪਣੇ ਸਾਥੀ ਦੀਆਂ ਲੋੜਾਂ ਨੂੰ ਕਿੰਨਾ ਕੁ ਸਮਝਦੇ ਹਾਂ, ਕਿੰਨੀ ਕੁ ਖੁੱਲ੍ਹ ਕੇ ਗੱਲ ਕਰਦੇ ਹਾਂ ਉਹਨਾਂ ਬਾਰੇ। ਸ਼ਾਇਦ ਇੱਕ ਸਿਹਤਮੰਦ ਤੇ ਸੰਤੁਸ਼ਟੀ ਭਰੀ ਸੈਕਸ ਲਾਈਫ ਦੀ ਨੀਂਹ ਇਸੇ ਖੁੱਲ੍ਹੇਪਨ, ਆਪਸੀ ਇੱਜ਼ਤ ਤੇ ਇੱਕ ਦੂਜੇ ਦੀਆਂ ਲੋੜਾਂ ਦਾ ਧਿਆਨ ਰੱਖਣ 'ਚ ਹੀ ਹੈ। ਅਸਲ ਸਵਾਲ ਤੇ ਇਹੀ ਹੈ ਕਿ ਇਸ ਜਾਣਕਾਰੀ ਨੂੰ ਲੈ ਕੇ ਅਸੀਂ ਆਪਣੀ ਜ਼ਿੰਦਗੀ 'ਚ ਇਸ ਨੂੰ ਵਰਤਦੇ ਕਿਵੇਂ।